ਕੀ ਮੈਂ
ਕੀ ਲੈਣ ਆਰਡਰ ਕੀ? ਅਸੀਂ ਅਸਲਾ ਚੱਕਿਆ?
ਨਹੀਂ ਸਰ, ਮੈਨੂੰ ਇਹ ਦੱਸੋ ਸਾਡੇ ਕੋਲ ਕੀ ਹੈ?
ਚਲੋ,
ਅਸੀਂ ਤਾਂ
ਇਹ ਆ ਗੁੰਡੇ ਆ ਅਸੀਂ।
ਕੋਈ ਬੰਦਾ ਤੁਹਾਨੂੰ ਐਸਾ ਲੱਗ ਰਿਹਾ?
ਆਰਡਰ ਕਿਹੜੇ ਜਿੱਥੇ ਲਾਉਣਾ ਲਿਓ, ਆਰਡਰ ਦੇ ਦਿਓ। ਉੱਥੇ ਤਾਂ ਕਰਦੇ ਨਹੀਂ ਯਾਰ ਹੈ ਜੀ।
ਆਰਡਰ ਵੀ ਦੇਣਾ ਕੋਈ ਇੱਥੇ ਅੰਦਰ।
ਦੇਖੋ, ਆਰਡਰ ਦਵੋ ਜੀ, ਆਰਡਰ।
ਗੱਲ ਪਤਾ ਕੀ ਹੈ?
ਵੀਰੇ, ਬਹੁਤ ਧੱਕਾ।
ਸਾਡਾ ਨਾ ਕੋਈ ਨਾ ਸਾਡੇ ਕੋਲ ਕੋਈ ਅਸਲਾ, ਨਾ ਕੋਈ ਸਾਡੇ ਕੋਲ ਗੁੰਡਾ ਅੰਤਰ ਹੈ।
ਕਾਰੋਬਾਰ ਤੇ ਉਹ ਕਰ ਰਹੇ ਹੋ।
ਮੇਰੀ ਗੱਲ ਨਾ, ਬੇਟੀ ਨੂੰ ਜਾਣ ਦਿਓ ਕੱਲੀ ਨੂੰ, ਅਸੀਂ ਬੈਠੇ।
shiromani akali dal, shiromani akali dal.
ਭਾਈ, ਕਿਉਂ ਭਾਈ, ਕਿਉਂ ਐਡਾ ਧੱਕਾ ਕਿਉਂ? ਲੋਕਤੰਤਰ ਦੇਸ਼ ਦੀ ਚੀਜ਼ਾਂ ਇਹ ਕੀ ਗੱਲ ਕਰ ਰਹੇ ਹੋ ਤੁਸੀਂ? ਮੇਰਾ
ਪੰਜਾਬ ਸਰਕਾਰ ਮੁਰਦਾਬਾਦ!
ਮੇਰੀ ਗੱਲ ਸੁਣੋ, ਮੈਨੂੰ ਕੱਲੇ ਨੂੰ ਜਾਣ ਦੋ ਸਾਰੇ।
ਉਹ ਸਾਰੀ ਜਨਤਾ ਇੱਥੇ ਸਾਡੀ ਰੈਸਟ ਪਾਉਣੀ ਹੈ ਭਾਈ, ਸਾਡੀ ਰੈਸਟ ਪਾ ਲਓ।
ਰੈਸਟ ਪਾ ਲਓ, ਇਹ ਨਹੀਂ ਹੈ ਵੀ ਰੈਸਟ ਪਾ ਲਓ ਸਾਡੇ ਸਾਰਿਆਂ ਦੀ।
ਚਲੋ ਜੀ, ਚਲੋ, ਬੁਲਾਓ ਗੱਡੀ।
ਮੇਰੀ ਮੇਰੀ ਗੱਲ, ਮੈਂ ਬੜੇ ਪੀਸਫੁਲ ਤਰੀਕੇ ਨਾਲ ਤੁਹਾਡੇ ਨਾਲ ਗੱਲ ਕੀਤੀ, ਠੀਕ ਹੈ? ਬਸ ਜਾਣ ਦਾ ਆਰਡਰ ਦੇ ਦਿਓ, ਰੈਸਟ ਪਾਓ, ਆਰਡਰ ਦੇ ਦਿਓ, ਰੈਸਟ ਪਾਓ।
ਜੋ ਆਰਡਰ ਨਾ ਤੁਸੀਂ ਉਹ ਦਿਖਾ ਦਿਓ ਭਾਈ, ਕਿਹੜੇ ਕਿਹੜੇ। ਨਹੀਂ ਨਹੀਂ, ਇਹ ਤਾਂ ਹੋ ਗਿਆ, ਧੱਕਾ ਹੋ ਗਿਆ। ਦੇ ਦਿਓ ਨਾ ਫਿਰ ਆਰਡਰ ਦਿਖਾ ਦਿਓ।
ਆਰਡਰ ਤਾਂ ਨਿਕਲਣਾ ਹੀ ਨਹੀਂ ਹੈਗਾ ਜੀ।
ਸਾਨੂੰ ਵੀ ਪਤਾ
ਨਿਕਲਣਾ।
ਤੁਹਾਡੇ ਕੋਲੇ ਆਰਡਰ ਹੈ ਕੋਈ, ਦਿਖਾ ਦਿਓ। ਅਸੀਂ ਕੋਈ ਪਾਗਲ ਥੋੜੀ ਦਿਖ ਰਹੇ ਹਾਂ। ਆਰਡਰ ਦਿਖਾਓ, ਅਸੀਂ ਬਹਿ ਜਾਣੇ ਆ।
ਦੱਸ ਦਿਓ।
ਸਾਨੂੰ ਪਤਾ ਤਾਂ ਲੱਗੇ ਨਾ ਆਰਡਰ ਕਿਹਨੇ ਇਸ਼ੂ ਕਰਿਆ।
ਹਾਂ, ਕਿਉਂ ਕੀਤਾ, ਕਾਹਦੇ ਲਈ ਕੀਤਾ, ਕਿਸ ਕਰਕੇ ਕੀਤਾ? ਤੁਸੀਂ ਚਾਰ ਵਜੇ ਉੱਥੇ ਲੱਗੇ ਪਏ ਹੋ, ਦੱਸੋ।
ਤੁਸੀਂ ਆਰਡਰ ਦਿਖਾਓ, ਅਸੀਂ ਤੁਹਾਡੇ ਨਾਲ।
ਕਾਰੋਬਾਰ ਵੀ ਦੇਖਣਾ, ਇਹਨੂੰ ਕੱਲੀ ਨਹੀਂ ਜਾਣ ਦਿਓ।
ਕਾਰੋਬਾਰ ਦੇਖਣਾ ਸਾਰਾ ਕੁਝ।
ਮੈਡਮ ਜੀ,
ਆਪਦਾ ਕਾਰੋਬਾਰ
ਵਾਲੇ ਦੁਖੀ ਹੋਏ।
ਇਦਾਂ ਨੂੰ ਕਰਿਓ ਮੈਡਮ ਜੀ।
ਮਹੱਲਾ ਸਾਨੂੰ ਸਾਰਾ ਪੁੱਛ ਰਿਹਾ ਵੀ ਲੜਾਈ ਹੋ ਗਈ ਕੋਈ ਕੋਈ ਕੀ ਹੋ ਗਿਆ, ਵਾਹ ਹੋ ਗਿਆ, ਸਾਡੀ ਬੇਇੱਜ਼ਤੀ ਹੋ ਰਹੀ ਹੈ।
ਮੁਰਦਾਬਾਦ! ਪੁਲਿਸ ਮੁਰਦਾਬਾਦ! ਪੁਲਿਸ ਮੁਰਦਾਬਾਦ! ਪੁਲਿਸ ਮੁਰਦਾਬਾਦ! ਪੁਲਿਸ ਮੁਰਦਾਬਾਦ!
ਭਾਈ, ਜਾਣ ਦੋ, ਪਲੀਜ਼ ਜਾਣ ਦੋ। ਕਿਉਂ ਏਦਾਂ
ਧੱਕੇਸ਼ਾਹੀ ਚੱਲਣ ਨਹੀਂ ਦਵਾਂਗੇ।
ਬੰਦ ਕਰੋ।
ਸਾਹਮਣੇ ਕਾਲ ਕਰ ਰਹੇ ਨੇ, ਉਹ ਗੱਲ ਕਰ ਰਹੇ ਨੇ।
ਕੀ ਵਜ੍ਹਾ ਮੈਡਮ, ਅੱਜ ਰੋਕ ਰਹੀ ਹੈ ਪੁਲਿਸ ਤੁਹਾਨੂੰ?
ਦੇਖੋ, ਮੈਨੂੰ ਬਿਲਕੁਲ ਵੀ ਨਹੀਂ ਕੁਝ ਪਤਾ। ਇਹਨਾਂ ਨੇ ਕੋਈ ਮੈਨੂੰ ਆਰਡਰ ਨਹੀਂ ਦਿਖਾਇਆ, ਕੁਝ ਨਹੀਂ ਦੱਸਿਆ ਹੈਗਾ।
ਉਹ ਕਿੱਥੇ ਗੱਲ ਕਰ ਰਹੇ ਨੇ ਬੀਬੀ ਦਾ
ਸਵੇਰ ਚਾਰ ਵਜੇ ਦੇ ਇਹ ਆ ਕੇ ਫੋਰਸ ਜਿਹੜੀ ਹੈ ਮੇਰੇ ਘਰ ਅਨ ਐਲਾਨੀ ਐਮਰਜੈਂਸੀ ਦੀ ਤਰ੍ਹਾਂ ਪੂਰਾ ਮੇਰਾ ਘਰ ਚਾਰੋਂ ਪਾਸੇ ਤੋਂ ਘੇਰਿਆ ਹੋਇਆ ਹੈ। ਇਸ ਕੋਈ ਵੀ ਐਸਾ ਰਸਤਾ ਨਹੀਂ ਜਿੱਥੇ ਇਹਨਾਂ ਨੇ ਫੋਰਸ ਨਹੀਂ ਲਗਾਈ ਹੋਈ। ਮੈਨੂੰ ਇਹ ਦੱਸ ਨਹੀਂ ਰਹੇ ਹੈਗੇ ਕਿ ਕਿਉਂ ਕਿਉਂ ਇਹ ਇਸ ਤਰੀਕੇ ਨਾਲ ਕਰ ਰਹੇ ਨੇ। ਤੁਸੀਂ ਇਹਨਾਂ ਤੋਂ ਖੁਦ ਪੁੱਛੋ ਕਿ ਇਹਨਾਂ ਨੂੰ ਕੀ ਖਤਰਾ ਹੈ, ਮੈਨੇ ਐਸਾ ਕੀ ਕੀਤਾ, ਮੇਰੇ ਘਰ 'ਚੋਂ ਕੋਈ ਹਥਿਆਰ ਮਿਲੇ ਨੇ ਜਾਂ ਕੋਈ ਗੈਰ ਕਾਨੂੰਨੀ ਕੰਮ ਹੋ ਰਿਹਾ, ਤਾਂ ਤਾਂ ਇਹ ਸੋਚਣ। ਪੂਰਾ ਮਹੱਲਾ ਦੇਖ ਰਿਹਾ ਕਿ ਕੀ ਹੋ ਰਿਹਾ, ਇਹ ਕੁਝ ਵੀ ਨਹੀਂ ਦੱਸ ਰਹੇ ਹੈਗੇ। ਜੇ ਇਹ ਦੱਸ ਸਕਦੇ ਨੇ ਤਾਂ ਇਹਨਾਂ ਤੋਂ ਪੁੱਛ ਲਓ ਕਿ ਇਹ ਕਿਉਂ ਆਏ ਨੇ।
ਕਦੋਂ ਤੋਂ ਨਜ਼ਰਬੰਦ ਕੀਤਾ ਤੁਹਾਨੂੰ?
ਸਵੇਰ ਚਾਰ ਵਜੇ ਤੋਂ, ਸਵੇਰ ਚਾਰ ਵਜੇ ਤੋਂ। ਜਦੋਂ ਨਾ ਮੇਰਾ ਬ੍ਰਦਰ ਇੱਥੋਂ ਉੱਠ ਕੇ ਮੰਡੀ ਜਾ ਰਿਹਾ ਸੀ, ਉਹਨੇ ਮੈਨੂੰ ਕਿਹਾ ਕਿ ਬਾਹਰ ਪੁਲਿਸ ਲੱਗੀ ਆ। ਮੈਂ ਕਿਹਾ ਕਾਹਦੇ ਲਈ ਲੱਗੀ ਆ? ਮੈਂ ਫੇਰ ਸੋ ਗਈ। ਮੈਂ ਕਿਹਾ ਚਲੋ ਕੋਈ ਹੋਏਗਾ ਇਦਾਂ ਇਦਾਂ ਕਰਕੇ ਕੁਝ ਕੰਮ। ਉਹ ਕਹਿੰਦੇ ਤੁਹਾਡੇ ਬਾਰੇ ਪੁੱਛ।